ਯਾਰੋ, ਜਿੱਥੇ ਅੱਜ ਕੱਲ੍ਹ ਦੇ ਜਵਾਕਾਂ ਦੇ ਦਿਮਾਗ ਬਹੁਤ ਹੀ ਤੇਜ਼ ਨੇ, ਉੱਥੇ ਅੱਜ ਕੱਲ੍ਹ ਦੇ ਜਾਨਵਰਾਂ ਦੇ ਦਿਮਾਗ ਵੀ ਬਹੁਤ ਜ਼ਿਆਦਾ ਤੇਜ਼ ਨੇ। ਇਹਨਾਂ ਦੇ ਦਿਮਾਗ ਵੀ ਮਨੁੱਖ ਵਾਂਗ ਬਹੁਤ ਹੀ ਜ਼ਿਆਦਾ ਤੇਜ਼ ਚੱਲਦੇ ਨੇ। ਸੋਸ਼ਲ ਮੀਡੀਆ ਤੇ ਆਪਾਂ ਅਕਸਰ ਹੀ ਕਈ ਵੀਡੀਓ ਦੇਖਦੇ ਰਹਿੰਦੇ ਹਾਂ, ਜਿਸ ਵਿੱਚ ਇਹ ਜਾਨਵਰ ਕੁਝ ਅਜਿਹੀਆਂ ਹਰਕਤਾਂ ਕਰਦੇ ਨੇ ਜਿਨ੍ਹਾਂ ਨੂੰ ਦੇਖ ਕੇ ਅਸੀਂ ਹੈਰਾਨ ਰਹਿ ਜਾਂਦੇ ਹਾਂ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਅਜਿਹੀ ਹੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਆਂਟੀ ਇੱਕ ਕੁੱਤੀ ਨੂੰ ਝਿੜਕਦੀ ਪਈ ਹੈ। ਜੀ ਹਾਂ, ਇਸ ਕੁੱਤੀ ਨੇ ਤੋੜ ਦਿੱਤਾ ਹੈ ਪੈਨ, ਤਾਂ ਆਂਟੀ ਫਿਰ ਇਸ ਤੇ ਗੁੱਸਾ ਕੱਢਦੀ ਪਈ ਹੈ। ਦੇਖੋ ਇਹ ਕੁੱਤੀ ਕਿਵੇਂ ਕੰਧ ਨਾਲ ਲਾ ਕੇ ਕਾਫੀ ਟਾਈਮ ਖਲੋਤੀ ਹੋਈ ਹੈ।
ਪੈਨ ਤੋੜਿਆ ਨਾ, ਨੁਕਸਾਨ ਕੀਤਾ ਨਾ, ਸੌਰੀ ਕਰ ਦੇ, ਨਹੀਂ ਛਿੱਤਰ ਪੈਣਗੇ, ਲਾਫੜੇ ਲੱਗਣਗੇ। ਕਿਹਨੇ ਤੋੜਿਆ ਸਮਾਨ ਜਾ? ਲਾਫੜ ਲੱਗਣਗੇ, ਦੇਖ ਲਈ ਸਹੀ। ਇੰਨੇ ਨੁਕਸਾਨ ਕਰਦੇ ਆ, ਕਿਤੇ ਬੂਟਾ ਤੋੜ ਦਿੰਨੀ ਆ, ਕਿਤੇ ਪੈਨ ਚੱਬ ਜਾਂਦੀ ਆ। ਆ ਵੇਖ, ਦਿਸਦਾ ਦਿਸਦਾ ਨਾ ਲੱਫੜ? ਕਿਹਦੇ ਲੱਗੂਗਾ ਹੁਣ ਇਹ? ਕਿਹਦੇ ਲੱਗੂ? ਖੜ ਗਈ ਹੁਣ ਚੁੱਪ ਜੇ ਕਰਕੇ ਭੋਲੀ ਜੀ ਬਣ ਕੇ ਵੀ ਮੈਂ ਤਾਂ ਕੋਈ ਨੁਕਸਾਨ ਹੀ ਨਹੀਂ ਕੀਤਾ। ਐਡੀ ਭੋਲੀ ਹੈ ਨਹੀਂ ਜਿੱਡੀ ਤੂੰ ਖੜੀ ਆ ਬਣੀ। ਚੱਲ ਪਿੰਜਰੇ 'ਚ ਜਾ ਹੁਣ, ਚੱਲ ਚੱਲ ਪਿੰਜਰੇ 'ਚ, ਚੱਲ ਪਿੰਜਰੇ 'ਚ ਚੱਲ। ਬਣਦੀ ਹੈ ਭੋਲੀ ਜੀ।
ਹਾਂਜੀ, ਫਿਰ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਤੁਸੀਂ ਵੀ ਕੀ ਘਰੇ ਕੁੱਤਾ ਰੱਖਿਆ ਹੋਇਆ ਹੈ, ਉਹ ਕਿਵੇਂ ਦੀਆਂ ਹਰਕਤਾਂ ਕਰਦਾ ਹੈ, ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਸਤਿ ਸ਼੍ਰੀ ਅਕਾਲ ਜੀ।